ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦਾ ਹੁਕਮ? ਹੁਣ ਪੁੱਛਣਾ ਘਰ ਬਾਰੇ, ਭੈਣ ਮੇਰੀਏ ਘਰ ਬਾਰੇ ਪੁੱਛਣਾ ਵੀ ਬਾਬਾ ਮੇਰੇ ਘਰੇ ਕੀ ਗੱਲ ਆ, ਕੀ ਕਹਾਣੀ ਆ, ਕੀ ਚੱਕਰ ਆ, ਕੀ ਵਿਧੀ ਆ।
ਹਾਂਜੀ।
ਪਹਿਲਾਂ ਕਿਸੇ ਬਾਬੇ ਕੋਲੇ ਜਾਂਦੇ ਹੋ?
ਨਹੀਂ ਜੀ, ਹੁਣ ਤਾਂ ਨਹੀਂ ਕਦੇ।
ਪਹਿਲੀ ਵਾਰੀ ਸੁਭਾਅ ਪੈ ਜੂ ਬਾਬਿਆਂ ਕੋਲੇ ਜਾਣ ਦਾ।
ਹਾਂਜੀ।
ਕਹਿ ਬਾਬਾ।
ਆਓ ਜੀ। ਆ ਸੋਹਣਿਆ ਸਾਦਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ ਹੋ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ ਸਾਦਾ ਵੇ, ਸਾਦਾ ਵੇ, ਸਾਦਾ ਵੇ, ਸਾਦਾ ਵੇ, ਸਾਦਾ, ਸਾਦਾ ਵੇ, ਸਾਦਾ ਹੋ, ਸਾਦਾ ਵੇ, ਸਾਦਾ ਵੇ, ਸਾਦਾ, ਸਾਦਾ ਵੇ, ਸਾਦਾ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ। ਕੀ ਬਾਬੇ ਦਾ ਹੁਕਮ? ਬਾਬਾ ਕਹਿੰਦਾ ਦਿਨੋਂ ਦਿਨ ਘਰ ਬਰਬਾਦ।
ਹਾਂਜੀ ਹਾਂਜੀ।
ਘਰ ਬਰਬਾਦ ਹੋ ਜਾਂਦਾ।
ਸਮਝ ਨਹੀਂ ਲੱਗੀ ਜੀ।
ਬਾਬਾ ਕਹਿੰਦਾ ਘਰ ਬਰਬਾਦ ਹੋਈ ਜਾਂਦਾ ਤੁਹਾਡਾ।
ਹਾਂਜੀ ਹਾਂਜੀ।
ਫੇਰ ਬਾਬਾ ਕਹਿੰਦਾ ਤੁਹਾਡੇ ਘਰ ਦੇ ਵਿੱਚੋਂ ਚੁੰਨੀਆਂ ਚੱਕੀਆਂ ਗਈਆਂ ਤੇ ਸੂਟ ਚੱਕੇ ਗਏ।
ਚੁੰਨੀਆਂ ਚੁੰਨੀਆਂ ਜੀ।
ਕਹਿ ਬਾਬਾ।
ਆਓ ਜੀ। ਓ ਜਾਨ ਨਿਕਲ ਜੇ ਜਦੋਂ ਇਸ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੋ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਮੇਰਾ ਬਾਬਾ ਕਹਿੰਦਾ, ਮਾਲਕ ਮੇਰਾ ਸਾਈਂ ਲੋਕ ਕਹਿੰਦਾ, ਕਹਿੰਦਾ ਜਦੋਂ ਦੀਆਂ ਚੱਕੀਆਂ ਗਈਆਂ ਚੁੰਨੀਆਂ,
ਹਾਂਜੀ।
ਸਰੀਰ ਤੇ ਪੈਣ ਲੱਗ ਗਈਆਂ ਰੁਕਾਵਟਾਂ,
ਹਾਂਜੀ।
ਜ਼ਹਿਮਤਾਂ ਪੈਣ ਲੱਗ ਗਈਆਂ ਸਰੀਰ ਤੇ।
ਹਾਂਜੀ ਹਾਂਜੀ।
ਹੁਣ ਬਾਬੇ ਨੂੰ ਇਹ ਪੁੱਛਣਾ ਤੂੰ ਵੀ ਬਾਬਾ ਮੇਰੀਆਂ ਚੁੰਨੀਆਂ ਕਿਹਨੇ ਚੱਕੀਆਂ?
ਹਾਂਜੀ। ਹਾਂਜੀ।
ਮੇਨ ਗੱਲ ਇਹੀ ਹੈ।
ਹਾਂਜੀ।
ਹੈਂ?
ਹਾਂਜੀ ਹਾਂਜੀ।
ਪਿੰਡ ਤੁਹਾਡਾ
ਹਾਂਜੀ। ਆਕਲੀ ਆ ਜੀ, ਆਕਲੀ।
ਚੱਕ ਲਿਆ ਬਾਬਾ ਅਕਲ।
ਹੋ ਗਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ, ਬਾਬਾ ਨਹੀਂ ਮੁੜਿਆ। ਉਹ ਦਿਲ ਤੋੜਿਆ ਗਰੀਬਾਂ ਦਾ, ਹਾਏ, ਦਿਲ ਤੋੜਿਆ ਗਰੀਬਾਂ ਦਾ, ਕਦੇ ਨਹੀਂ ਜੁੜਿਆ, ਕਦੇ ਨਹੀਂ ਜੁੜਿਆ। ਗਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ, ਬਾਬਾ ਨਹੀਂ ਮੁੜਿਆ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ। ਹੁਣ ਬਾਬੇ ਨੂੰ ਪੁੱਛਣਾ ਵੀ ਬਾਬਾ ਮੇਰੀਆਂ ਚੁੰਨੀਆਂ ਕਿਹਨੇ ਚੱਕੀਆਂ?
ਹਾਂਜੀ।
ਤੇ ਮੇਰੇ ਘਰੇ ਰੁਕਾਵਟਾਂ ਕਿਉਂ ਪੈਣ ਲੱਗ ਗਈਆਂ?
ਹਾਂਜੀ।
ਬਾਬਾ ਕਹਿੰਦਾ ਮੰਗਣ ਖਾਣ ਵਾਲੀ ਹੋਈ ਬੈਠੀ ਆ ਪਹਿਲੇ ਨੰਬਰ ਤੇ ਤਾਂ।
ਹਾਂਜੀ।
ਫੇਰ ਬਾਬਾ ਕਹਿੰਦਾ ਕਲੇਸ਼, ਕ੍ਰੋਧ, ਗੁੱਸਾ,
ਹਾਂਜੀ।
ਫਿਰ ਭੈੜੇ ਖਿਆਲ, ਭੈੜੇ ਸੁਪਨੇ।
ਹਾਂਜੀ।
ਫਿਰ ਬੰਦਾ ਦੀਂਦਾ?
ਹਾਂਜੀ ਹਾਂਜੀ।
ਚੱਕ ਲੈ।
ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਭੈਣ ਭਾਈ ਛੱਡੇ ਛੱਡੀ ਚੰਦਰੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੇਰਾ ਬਾਬਾ ਕੀ ਕਹਿੰਦਾ? ਮੇਰਾ ਮਾਲਕ, ਮੇਰਾ ਸਾਈਂ ਲੋਕ ਕਹਿੰਦਾ ਬੰਦਾ ਮਾਰਤਾ।
ਹਾਂਜੀ।
ਬੰਦਾ ਮਾਰਤਾ ਕਿਸੇ ਨੇ।
ਹਾਂਜੀ।
ਪ੍ਰੇਮੀ ਜੋੜੇ ਵਾਲਾ।
ਹਾਂਜੀ।
ਤੈਨੂੰ ਫੜ ਲੈਂਦਾ।
ਕਿਵੇਂ ਜੀ?
ਇੱਕ ਬੰਦਾ ਮਾਰਤਾ, ਮਾਰਤਾ ਕਿਸੇ ਨੇ।
ਹਾਂਜੀ।
ਪ੍ਰੇਮੀ ਜੋੜੇ ਵਾਲਾ।
ਹਾਂਜੀ ਹਾਂਜੀ, ਮਾਰ।
ਹੈਗਾ?
ਹਾਂਜੀ।
ਪ੍ਰੇਮੀ ਜੋੜੇ ਵਾਲਾ।
ਹਾਂਜੀ।
ਕਿਆ ਬਾਬਾ?
ਆਓ ਜੀ। ਲੋਕਾਂ ਦਾ ਰੁੱਸਿਆ ਤੇ ਰੁੱਸ ਗਈ ਖੁਦਾਈ ਵੇ, ਹੁਣ ਕਿਹੜੀ ਗੱਲ ਤੋਂ ਜੁਦਾਈ ਸਾਹ ਦਾ ਪਾਈ ਵੇ, ਹੁਣ ਕਿਹੜੀ ਗੱਲ ਤੋਂ ਜੁਦਾਈ ਬਾਬਾ ਪਾਈ ਵੇ।
ਦਿਲ ਤੋੜਿਆ ਗਰੀਬਾਂ ਦਾ, ਹਾਏ, ਦਿਲ ਤੋੜਿਆ ਗਰੀਬਾਂ ਦਾ, ਕਦੇ ਨੀ ਜੁੜਿਆ, ਕਦੇ ਨੀ ਜੁੜਿਆ। ਗਿਆ ਦੁੱਧ ਦੇ ਗਜੇੜੋਂ ਬਈ, ਸਾਧ ਨੀ ਮੁੜਿਆ, ਬਾਬਾ ਨੀ ਮੁੜਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦਾ ਹੁਕਮ ਭੈਣ ਮੇਰੇ ਕੇ, ਜਿਹੜਾ ਤੁਹਾਡਾ ਘਰ ਬਰਬਾਦ ਹੋਈ ਜਾਂਦਾ।
ਹਾਂਜੀ। ਹਾਂਜੀ।
ਇੱਕ ਤਾਂ ਬੰਦਾ ਪ੍ਰੇਮੀ ਜੋੜੇ ਵਾਲਾ ਜਿਹੜਾ ਮਾਰਤਾ,
ਹਾਂਜੀ।
ਇੱਕ ਤਾਂ ਆਹ ਤੁਹਾਡੇ ਘਰੇ ਫਿਰਦਾ,
ਅੱਛਾ ਜੀ।
ਠੀਕ ਆ। ਇੱਕ ਮੇਰਾ ਬਾਬਾ ਕੀ ਕਹਿੰਦਾ, ਮਾਲਕ ਮੇਰਾ ਸਾਈਂ ਲੋਕ ਕਹਿੰਦਾ, ਹੁਣ ਬੁੜੀ ਨਾਲ ਲੜੀ ਨਾ ਤੂੰ ਫਿਰ,
ਹਾਂਜੀ। ਹਾਂਜੀ। ਨਹੀਂ ਲੜਦੀ ਮੈਂ।
ਤੈਨੂੰ ਤੇਰੇ ਕੱਲੇ ਪੁੱਤ ਦੀ ਸਹੁੰ ਆ,
ਹਾਂਜੀ।
ਤੇਰੇ ਪੁੱਤ ਕੱਲੇ ਹੀ ਆ,
ਮੈਂ ਬਲੱਡ ਜੇ ਮੇਰਾ ਬਲੱਡ ਵਧ ਗਿਆ ਫੇਰ ਕੀ ਕਰੂੰ?
ਫਿਰ ਬਲੱਡ ਨੂੰ ਥੱਲੇ ਕਰ ਲਈ।
ਚਲੋ ਨਹੀਂ ਲੜਦੇ ਜੀ, ਆਪਾਂ ਤਾਂ ਕਹਿੰਦੇ ਆ ਵੀ ਮੈਨੂੰ ਨਤੀਜਾ ਨਿਕਲਣਾ ਚਾਹੀਦਾ ਵੀ ਜਿਵੇਂ ਮੇਰਾ ਸਮਾਨ ਚੱਕ ਕੇ ਉਹਨਾਂ ਨੇ ਕਿਰਾਇਆ ਕੀਤਾ, ਕਿਰਾਇਆ ਉਹਨਾਂ ਦਾ ਬੇੜਾ ਗਰਕ ਹੋ।
ਸੁਣ ਲਾ ਮੇਰੀ ਗੱਲ, ਜੇ ਬਾਬੇ ਨੇ ਇੱਕ ਤਾਂ ਭੈਣ ਮੇਰੀਏ ਤੁਹਾਡੇ ਘਰੇ ਆ ਪ੍ਰੇਮੀ ਜੋੜੇ ਵਾਲਾ ਬੰਦਾ
ਹਾਂਜੀ।
ਕਿਸੇ ਨੇ ਮਾਰਤਾ, ਇਹ ਬੰਦਾ ਕਿਸੇ ਕੋਲੇ ਆਉਂਦਾ ਸੀ ਉਹ ਮਾਰਤਾ, ਤੁਹਾਡੇ ਘਰੇ ਵੜ ਗਿਆ ਇੱਕ ਤਾਂ ਇਹ, ਠੀਕ ਆ।
ਹਾਂਜੀ। ਹਾਂਜੀ ਹਾਂਜੀ।
ਇੱਕ ਮੇਰਾ ਬਾਬਾ ਕਹਿੰਦਾ, ਮੇਰਾ ਮਾਲਕ ਮੇਰਾ ਸਾਈਂ ਲੋਕ ਕਹਿੰਦਾ, ਤੁਹਾਡੇ ਘਰੇ ਮਾਤਾ ਮਸਾਣੀ
ਹਾਂਜੀ।
ਤੁਹਾਡੇ ਘਰੇ ਫਿਰਦੀ ਆ, ਗੇੜੇ ਮਾਰਦੀ, ਤੇਰਾ ਲੱਗਦਾ ਬੁਢਲਾਡੇ ਵਿੱਚ ਮੇਲਾ।
ਠੀਕ ਹੈ ਜੀ।
ਕਰ ਵੀ ਆ ਫਿਰਦੀ ਮਸਾਣੀ ਗੇੜੇ ਮਾਰਦੀ, ਚੇਲਿਆ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਚੇਲਿਆ ਖੈਰ ਨਹੀਂ ਲੱਗਦੀ। ਆ ਜਾ ਪੌਣ ਤੇਰੀ ਚੱਲੀ ਜਾਵੇ ਚੱਲਣ ਹਨੇਰੀਆਂ, ਵਿੱਚ ਸੰਗਤਾਂ ਦੇ ਗੱਲਾਂ ਹੋਈ ਜਾਣੇ ਤੇਰੀਆਂ।
ਵਿੱਚ ਸੰਗਤਾਂ ਦੇ ਗੱਲਾਂ ਹੋਈ ਜਾਣ ਤੇਰੀਆਂ। ਆ ਫਿਰਦੀ ਮਸਾਣੀ ਗੇੜੇ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਹਾਂਜੀ।
ਕੀ ਕਹਿੰਦਾ ਬਾਬਾ ਮੇਰਾ ਭੈਣ ਮੇਰੀਏ?
ਹਾਂਜੀ।
ਬੁੜੀ ਤੁਹਾਡੇ ਨਾਲ ਦੀ ਆ,
ਇਹੋ ਜਿਹੀ ਕਿਸੇ ਦੀ ਹੈ ਜੀ।
ਜਮਾ ਨਾਲ ਹੀ ਆ।
ਅੱਛਾ ਜੀ।
ਹਾਂ,
ਬੁੜੀਆਂ ਤਾਂ ਦੋ ਆ ਜੀ ਮੇਰੇ ਨਾਲ, ਹੁਣ ਕੀ ਪਤਾ ਕਿਹੜੀ ਹੈ।
ਇੱਕ ਤਾਂ ਬੁੜੀ ਮੈਨੂੰ ਲੱਗਦਾ ਪੰਮੀ ਹੋਊਗੀ,
ਹਾਂਜੀ।
ਇੱਕ ਤਾਂ ਨਾ ਪੰਮੀ ਤਾਂ ਨਹੀਂ
ਨਾ ਨਾ ਜੀ, ਉਹ ਨਹੀਂ ਹੈਗੀ।
ਹੈ?
ਨਾ ਜੀ, ਉਹ ਤਾਂ ਨਹੀਂ ਹੈਗੀ।
ਉਹ ਬੁੜੀ ਆਉਂਦੀ ਹੈ ਤੇਰੇ ਕੋਲੇ
ਨਾ ਜੀ, ਸਾਡੇ ਘਰੇ ਨਹੀਂ ਆਉਂਦੀ।
ਪੰਮੀ?
ਨਾ, ਸਾਡੇ ਘਰੇ ਤਾਂ ਨਹੀਂ ਆਉਂਦੀ।
ਤੁਹਾਡੇ ਘਰੇ ਨਹੀਂ ਆਉਂਦੀ?
ਨਾ।
ਵੇਖ ਲੈ, ਮੈਂ ਤੈਨੂੰ ਆਈ ਨਹੀਂ ਕਿਹਾ ਵੀ ਉਹਨੇ ਚੁੰਨੀ ਚੱਕੀ ਆ ਤੇਰੀ।
ਨਾ। ਆਉਂਦੀ ਨਹੀਂ ਜੀ ਉਹ ਤਾਂ ਸਾਡੇ ਘਰੇ।
ਹੈਂ?
ਆਉਂਦੀ।
ਉਹਦੇ ਨਾਲ ਤੇਰੀ ਲਿਹਾਜ਼ ਹੈਗੀ ਹੈ ਨਾ?
ਹਾਂਜੀ।
ਪੰਮੀ ਨਾਲ ਲਿਹਾਜ਼ ਹੈਗੀ ਹੈ ਤਾਂ ਤੇਰੀ?
ਹਾਂ, ਹੈਗੀ ਆ, ਉਹ ਤਾਂ ਫਿਰ ਉਹ ਘਰੇ ਨਹੀਂ ਨਾ ਆਉਂਦੀ ਸਾਡੇ।
ਉਹ ਤਾਂ ਤੇਰੀ ਸਹੇਲੀ ਆ ਜਮਾ ਗੁੱਡ।
ਹਾਂਜੀ।
ਹਾਂ,
ਹਾਂ।
ਆਜੋ ਜੀ। ਫਿਰਦੀ ਮਸਾਣੀ ਗੇੜੇ ਮਾਰਦੀ, ਚੇਲਿਆ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਚੇਲਿਆ ਖੈਰ ਨਹੀਂ ਲੱਗਦੀ। ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਮਾਂ, ਆਪਣੀ ਬਣਾਲਾ ਕੋਈ ਲਾ ਕੇ ਸਕੀਮ ਮਾਂ, ਆਪਣੀ ਬਣਾਲਾ ਕੋਈ ਲਾ ਕੇ ਸਕੀਮ ਮਾਂ। ਫਿਰਦੀ ਮਸਾਣੀ ਗੇੜੇ ਮਾਰਦੀ, ਚੇਲਿਆ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਕਹਿੰਦਾ ਬਾਬਾ ਮੇਰਾ? ਦੋ ਬੁੜੀਆਂ
ਹਾਂਜੀ।
ਤੇਰੇ ਮਗਰ ਲੱਗੀਆਂ ਹੋਈਆਂ,
ਠੀਕ ਹੈ ਜੀ। ਉਹ ਕੀ ਮੰਗਦੇ ਮੈਥੋਂ?
ਤੈਥੋਂ ਜਹਾਜ਼ ਮੰਗਦੀਆਂ। ਆਏ ਪਹਿਲਾਂ ਪੁੱਛ ਲੈ ਲਾ, ਠੀਕ ਹੈ? ਫਿਰ ਦੱਸੂਗਾ ਕੀ ਮੰਗਦੀਆਂ ਉਹ।
ਠੀਕ ਹੈ ਜੀ।
ਠੀਕ ਹੈ? ਮੇਰਾ ਬਾਬਾ ਕਹਿੰਦਾ ਹੁਣ ਤੜਕੇ ਨੂੰ ਲੜਨਾ ਪਈ।
ਨਹੀਂ ਲੱਗੇ, ਨਹੀਂ ਲੱਗੇ ਜੀ, ਨਹੀਂ ਲੱਗੇ।
ਠੀਕ ਹੈ? ਮੇਰਾ ਬਾਬਾ ਕੀ ਕਹਿੰਦਾ, ਮਾਲਕ ਕੀ ਕਹਿੰਦਾ, ਜਿਹੜੇ ਮੈਂ ਤੈਨੂੰ ਨਾਂ ਲੈਤਾ ਪੰਮੀ,
ਹਾਂਜੀ।
ਠੀਕ ਹੈ, ਉਹਦੇ ਕੋਲੋਂ ਤੈਨੂੰ ਹਟਾਉਣ ਨੂੰ,
ਹਾਂਜੀ।
ਠੀਕ ਹੈ, ਜਿਹੜਾ ਉਹਨਾਂ ਦੇ ਘਰੇ ਜੰਤਰ ਆ,
ਹਾਂਜੀ।
ਪਤਾ ਤਾਂ ਤੈਨੂੰ ਜੰਤਰ ਕਿਹੜੇ ਆ ਉਹਨਾਂ ਦੇ?
ਹਾਂਜੀ।
ਆ ਬਾਣ ਆ ਇਹਨਾਂ ਦੇ ਘਰੇ, ਆ ਜਿਹੜਾ ਗਾਈ ਜਾਂਦਾ ਮੁੰਡਾ,
ਕਿਵੇਂ ਜੀ?
ਆ ਜਿਹੜਾ ਮੁੰਡਾ ਗਾਈ ਜਾਂਦਾ ਨਾ,
ਹਾਂਜੀ।
ਇਹਨਾਂ ਦੇ ਘਰੇ ਬਾਣ ਆ, ਬਾਣ ਆ ਇਹਨਾਂ ਕੋਲੇ। ਤੇ ਆਹ ਜਿਹੜਾ ਬੰਜੋ ਵਜਾਈ ਜਾਂਦਾ ਆ, ਇਹਨਾਂ ਦੇ ਘਰੇ ਇਹਨਾਂ ਤੋਂ ਹਿੱਸੇ ਤੇ ਲੈਤੀ ਹੋਈ ਆ। ਸਮਝ ਗਈ ਗੱਲ?
ਠੀਕ ਹੈ।
ਤੇ ਪੰਜਾਬੀ ਜੀ ਸਮਝਾਦਾ,
ਸਮਝ ਨਹੀਂ ਲੱਗੀ ਜੀ।
ਸੁਣ ਮੇਰੀ ਗੱਲ।
ਹਾਂਜੀ।
ਆ ਪੰਮੀ ਖੜੀ ਆ ਮੇਰੇ ਕੋਲੇ,
ਹਾਂਜੀ।
ਠੀਕ ਆ?
ਹਾਂਜੀ।
ਉਹ ਜਿਹੜੀ ਪੰਮੀ ਕਾ ਬਾਣ ਬੀਜਦੀ ਆ,
ਹਾਂਜੀ।
ਆ ਵਜਾਈ ਜਾਂਦਾ ਬੈਂਜੋ ਜੀ ਵਾਲਾ, ਠੀਕ ਆ?
ਹਾਂਜੀ।
ਇਹ ਕਹਿੰਦੀ ਮੈਂ ਇਹਦੀ ਤਾਰ ਪੱਟਣੀ ਆ ਤੇਰੀ,
ਹਾਂਜੀ, ਠੀਕ ਠੀਕ ਹੈ ਜੀ।
ਹੈਂ? ਠੀਕ ਹੈ? ਕਹਿ ਬਾਬਾ,
ਉਹ ਪਤਾ ਨਹੀਂ ਉਹ ਲੱਗਿਆ ਤੇਰੇ ਖਾਤੇ ਨੂਣ ਦਾ, ਉਹ ਕੀੜੇ ਕੱਟ ਕਨੈਕਸ਼ਨ ਦਿੱਤਾ ਤੇਰੇ ਟੈਲੀਫੋਨ ਦਾ, ਕੱਟ ਕਨੈਕਸ਼ਨ ਦਿੱਤਾ ਤੇਰੇ ਟੈਲੀਫੋਨ ਦਾ, ਕੱਟ ਕਨੈਕਸ਼ਨ ਦਿੱਤਾ ਤੇਰੇ ਟੈਲੀਫੋਨ ਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਕਹਿੰਦਾ ਬਾਬਾ ਭੈਣੇ ਮੇਰਾ, ਜਿਹੜੀ ਆ ਬੁੜੀ ਆ ਨਾ ਬੈਂਜੋ ਵਜਾਈ ਜਾਂਦੀ ਆ,
ਹਾਂਜੀ। ਹਾਂਜੀ।
ਠੀਕ ਆ, ਇਹ ਸੋਡੀਆਂ ਜੜਾਂ ਨੂੰ ਬੈਠੀ ਆ,
ਠੀਕ ਹੈ ਜੀ।
ਤੇ ਜੜਾਂ ਹੁਣ ਹਰੀਆਂ ਕਰ ਦਈਏ,
ਉਹ ਤਾਂ ਕਰਨੀਆਂ ਹੀ ਪੈਣਗੀਆਂ ਜੀ।
ਕਰਨੀਆਂ ਪੈਣਗੀਆਂ, ਠੀਕ ਆ?
ਹਾਂਜੀ।
ਬਾਬਾ ਤੇਰੇ ਤੇ ਕਰ ਦੂ ਕਿਰਪਾ, ਜੈਮਤਾਂ ਹੋ ਜਾਣਗੀਆਂ ਬੰਦ, ਜਿਹਨੇ ਤੇਰੀਆਂ ਚੁੰਨੀਆਂ ਚੱਕੀਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਅੱਜ ਬਾਰ ਹੋ ਗਿਆ, ਸੋਮਵਾਰ ਵਾਲੇ ਦਿਨ
ਠੀਕ ਹੈ ਜੀ।
ਗਦੀ ਗੇੜਾ ਪਿਆ ਹੋਊ, ਫਿਰ ਇੱਕੀ ਤਰੀਕ ਦਾ ਭੰਡਾਰਾ ਰਾਮਪੁਰੇ ਆਪਣੇ ਪੀਰਖਾਨੇ 'ਚ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਫਿਰ ਪਹੁੰਚਣਾ ਤੁਸੀਂ।
ਓਕੇ ਜੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ
ਹੋਰ ਕੁਝ ਪੁੱਛਣਾ?
ਹੋਰ ਤਾਂ ਜੀ ਮੁੰਡਾ ਹੀ ਆ ਵੀ ਕਲੇਸ਼ ਕਰਦਾ ਗਾ ਘਰੇ।
ਮੁੰਡਾ ਕਲੇਸ਼ ਕਰੂਗਾ ਜਿਹੜਾ ਪ੍ਰੇਮੀ ਜੋੜਾ ਮਾਰਤਾ ਕਿਸੇ ਨੇ, ਤੇਰੇ ਮੁੰਡੇ ਤੇ ਚੌਵੀ ਘੰਟੇ ਰਹਿੰਦਾ ਇਹ,
ਹਾਂਜੀ। ਠੀਕ ਹੈ ਜੀ।
ਹਾਂ, ਬਾਂਹ ਫੜ ਦਿੰਦਾ ਐ, ਜਿਵੇਂ ਉਹ ਬੁੱਕਦਾ ਹੁੰਦਾ ਹੁੰਦਾ ਸੀ ਤਾਂ ਕਿਸੇ ਦੇ ਘਰੇ, ਉਵੇਂ ਤੇਰਾ ਮੁੰਡਾ ਕਰਦਾ
ਹਾਂਜੀ। ਹਾਂਜੀ।
ਹੈਂ। ਉਹ ਕਹਿੰਦਾ ਮੈਨੂੰ ਕੌਣ ਆ ਮਾਰਨ ਵਾਲਾ, ਸਾਲਾ ਕੰਧਾ ਟੱਪ ਕੇ ਆ ਜਾਂਦਾ ਸੀ, ਅਗਲਿਆਂ ਨੇ ਸੱਟ ਲਿਆ, ਉਹੀ ਮੁੰਡਾ ਤੇਰਾ ਹਾਲ ਕਰੀ ਜਾਂਦਾ। ਹੁਣ ਮੁੰਡੇ ਨੂੰ ਸਹੀ ਕਰ ਦਈਏ, ਕਰ ਦਈਏ।
ਬਹੁਤ ਬੁਰਾ ਹਾਲ ਕਰਦਾ ਜੀ, ਭੰਨ ਤੋੜ ਬਾਹਲੀ ਕਰਦਾ। ਠੀਕ ਕਰੋ ਜੀ ਇਹਨੂੰ ਤਾਂ, ਇਹ ਤਾਂ ਬੜਾ ਬੁਰਾ ਹਾਲ।
ਲੈ ਬਾਬਾ ਕਰ ਠੀਕ, ਫਿਰ ਤੜਕੇ ਪਵਾਵਾਂਗੇ ਪੈਸੇ। ਬੋਲ ਬਾਬਾ ਤੇਰੇ ਸੱਚੇ।
ਆਜੋ।
ਓ ਮਨ ਮਨ ਜਾ, ਮਨ ਮਨ ਜਾ, ਮਨ ਮਨ ਜਾ ਵਸਾਣਾ ਦੀ ਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ। ਮਨ ਮਨ ਜਾ ਵਸਾਣਾ ਦੀ ਏ ਰਾਣੀਏ, ਮੈਂ ਕਰਦਾ ਤੇਰੀਆਂ ਬੇਨਤੀਆਂ ਜਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਕੀ ਬਾਬੇ ਦਾ ਹੁਕਮ ਭੈਣੇ, ਘਰ ਬਾਰ ਤੇਰਾ ਠੀਕ ਹੋ ਜੂ,
ਸਦਾ ਹੀ ਜੈ।
ਠੀਕ ਹੈ ਜੀ।
ਮੁੰਡਾ ਤੇਰਾ ਸਹੀ ਹੋ ਜੂ, ਜੈਮਤਾਂ ਹੋ ਜਾਣਗੀਆਂ ਬੰਦ,
ਠੀਕ ਹੈ ਜੀ। ਹਾਂਜੀ।
ਬੈਂਜੋ ਵਾਲੇ ਨੂੰ ਆਪਾਂ ਪਾਸੇ ਕਰ ਦਾਂਗੇ, ਠੀਕ ਆ? ਤੇ ਭਲਾ ਹੋ ਜੂ ਤੇਰੇ ਘਰ ਦਾ ਚੰਗਾ।
ਠੀਕ ਹੈ ਜੀ।
ਫਿਰ ਕੱਲ ਨੂੰ ਲਾਇਓ ਫੋਨ,
ਠੀਕ ਹੈ ਜੀ।
ਠੀਕ ਆ? ਬੇੜੇ ਪਾਰ ਆ ਹੁਕਮ, ਆਹ ਗੱਲ ਆ।
ਠੀਕ ਹੈ ਜੀ।
ਫਿਰ ਹੁਣ ਰਾਏ ਕਰ ਲਈ, ਹੁਣ ਸੌਂ ਜਾ, ਗੁੱਡ ਨਾਈਟ।
ਆਜੋ। ਓ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੇ ਪੀਰਾ, ਕਿਆ ਬਾਤ ਹੈ। ਕੱਲ ਦਸੀ ਕੋਟਲੇ ਲਗਾਈ ਰਾਤ ਹੈ। ਓ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਕੀ ਬਾਬੇ ਦਾ ਹੁਕਮ।
ਸਦਾ ਹੀ ਜੈ।
ਚਲੋ ਕੋਈ ਵੀਰ ਬੈਠਾ ਵਿਆਹ ਬਾਰੇ, ਰਿਸ਼ਤੇ ਦੇ ਕੰਨ ਹੋਣ ਕਿਸੇ ਦੇ, ਵਿਆਹ ਦੇ ਕੰਨ ਹੋਣ ਕਿਸੇ ਦੇ, ਰਿਸ਼ਤੇ ਦੇ, ਰਿਸ਼ਤੇ ਬਾਰੇ ਪੁੱਛਣਾ ਹੋਵੇ, ਇੱਕ ਆ ਦੋ ਆ। ਅੱਛਾ, ਸਤਿ ਸ਼੍ਰੀ ਅਕਾਲ ਬਾਈ।